ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਵੱਡੀ ਬ੍ਰੇਕਿੰਗ ਕੈਨੇਡਾ ਤੋਂ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਵੀ ਪੀਆਰ ਦਾ ਸੁਪਨਾ ਕੈਨੇਡਾ ਦਾ ਦੇਖ ਰਹੇ ਨੇ ਕਿ ਕੈਨੇਡਾ ਦੇ ਵਿੱਚ ਸੈਟਲਮੈਂਟ ਲੈਣੀ ਹੈ, ਤੇ ਬਹੁਤ ਵੱਡੀ ਖੁਸ਼ਖਬਰੀ ਹੈ ਖਾਸ ਕਰਕੇ ਜਿਹੜੇ ਟ੍ਰੇਡ ਆਕੂਪੇਸ਼ਨਸ ਦੇ ਵਿੱਚ ਨਵਾਂ ਐਡੀਸ਼ਨ ਹੋਇਆ ਹੈ। ਉਸ ਤੋਂ ਇਲਾਵਾ ਇੱਕ ਨਵੀਂ ਕੈਟਾਗਰੀ ਲਾਂਚ ਕਰ ਦਿੱਤੀ ਗਈ ਹੈ, ਜਾਂ ਕਹਿ ਸਕਦੇ ਹੋ ਕਿ ਇੱਕ ਨਵੀਂ ਕੈਟਾਗਰੀ ਬੇਸਡ ਡਰਾਅ ਜਿਹੜੇ ਆਉਂਦੇ ਨੇ, ਉਹਦੇ ਵਿੱਚ ਇੱਕ ਨਵੀਂ ਕੈਟਾਗਰੀ ਐਡ ਕਰ ਦਿੱਤੀ ਗਈ ਹੈ, ਨਵਾਂ ਆਕੂਪੇਸ਼ਨ ਐਡ ਕਰ ਦਿੱਤਾ ਗਿਆ ਹੈ। ਉਹ ਖਾਸ ਕਰਕੇ ਹੈ ਉਹਨਾਂ ਟੀਚਰਸ ਵਾਸਤੇ ਜਿਨ੍ਹਾਂ ਦੀ ਡਿਮਾਂਡ ਜਿਹੜੀ ਹੈ ਕੀਤੀ ਜਾ ਰਹੀ ਸੀਗੀ ਕਿ ਉਹਨਾਂ ਨੂੰ ਵੀ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਹੈਗਾ ਹੈ। ਸੋ ਫ੍ਰੈਂਚ ਨੂੰ ਲੈ ਕੇ ਕੋਈ ਖਾਸਾ ਬਦਲਾਅ ਨਹੀਂ ਹੋਇਆ, ਫ੍ਰੈਂਚ ਦਾ ਜਿਉਂ ਦਾ ਤਿਉਂ ਸਿਸਟਮ ਹੈ। ਉਸ ਤੋਂ ਇਲਾਵਾ ਹੈਲਥ ਕੇਅਰ ਦੇ ਵਿੱਚ ਵੱਡਾ ਚੇਂਜ, ਸਟੀਮ ਯਾਨੀ ਕਿ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਦੇ ਵਿੱਚ ਬਹੁਤ ਵੱਡਾ ਚੇਂਜ, ਟ੍ਰੇਡ ਆਕੂਪੇਸ਼ਨਸ ਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਤੇ ਟਰਾਂਸਪੋਰਟ ਦੀ ਲਾਈਨ ਵਿੱਚੋਂ ਹਟਾ ਦਿੱਤੀ ਗਈ ਹੈ ਤੇ ਐਗਰੀਕਲਚਰ ਦੇ ਵਿੱਚ ਸਿਰਫ ਇੱਕ ਸਟਰੀਮ ਜਿਹੜੀ ਹੈ ਉਹਨੂੰ ਹੀ, ਯਾਨੀ ਇੱਕ ਆਕੂਪੇਸ਼ਨਸ ਨੂੰ ਹੀ ਰੱਖਿਆ ਗਿਆ ਹੈ, ਬਾਕੀ ਨੂੰ ਹਟਾ ਦਿੱਤਾ ਗਿਆ ਹੈ। ਇਹ ਕੀ ਤਸਵੀਰ ਹੈ ਨਵੀਂ? ਤੇ ਐਕਸਪ੍ਰੈਸ ਐਂਟਰੀ ਪੂਰੀ ਤਰੀਕੇ ਨਾਲ ਚੇਂਜ ਕਰ ਦਿੱਤੀ ਗਈ ਹੈ। ਕਈਆਂ ਵਾਸਤੇ ਬਹੁਤ ਵੱਡੀ ਗੁੱਡ ਨਿਊਜ਼ ਕਹਿ ਸਕਦੇ ਹਾਂ ਤੇ ਕਈਆਂ ਵਾਸਤੇ ਬਹੁਤ ਵੱਡਾ ਸੈਟਬੈਕ ਕਹਿ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਐਕਸਪ੍ਰੈਸ ਐਂਟਰੀ ਦੇ ਨਵੇਂ ਐਡੀਸ਼ਨ ਤੇ ਖਾਸ ਕਰਕੇ ਐਕਸਪ੍ਰੈਸ ਐਂਟਰੀ ਦੇ ਕੈਟਾਗਰੀ ਬੇਸ ਜਿਹੜੇ ਡਰਾਅ ਆਉਂਦੇ ਨੇ, ਉਹਨਾਂ ਨੂੰ ਲੈ ਕੇ ਤੁਹਾਡੇ ਨਾਲ ਡਿਸਕਸ਼ਨ ਕਰਨਾ ਹੈ ਕਿ ਹੁਣ ਨਵੀਂ ਸੂਰਤ ਤੇ ਸਿਹਤ ਕਿੱਦਾਂ ਦੀ ਰਹਿਣ ਵਾਲੀ ਹੈ ਐਕਸਪ੍ਰੈਸ ਐਂਟਰੀ ਦੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਐਕਸਪ੍ਰੈਸ ਐਂਟਰੀ ਦੀ ਪੂਰੀ ਤਰੀਕੇ ਦੇ ਨਾਲ ਦਿੱਖ ਬਦਲ ਦਿੱਤੀ ਗਈ ਹੈ ਤੇ ਇਹ ਦਿੱਖ ਇਸ ਤਰੀਕੇ ਨਾਲ ਬਦਲ ਦਿੱਤੀ ਗਈ ਹੈ ਕਿ ਜਿਹੜਾ ਸਭ ਤੋਂ ਮੇਨ CEC ਦੇ ਡਰਾਅ ਦੀ ਗੱਲ ਕੀਤੀ ਜਾ ਰਹੀ ਹੈ, ਹੁਣ ਇਹ ਕਿਹਾ ਜਾ ਰਿਹਾ ਕਿ ਸਭ ਤੋਂ ਵੱਧ ਜਿਹੜੇ ਡਰਾਅ ਹੈ ਉਹ ਕੈਨੇਡੀਅਨ Experience ਕਲਾਸ ਦੇ ਆਉਣਗੇ। ਦਰਅਸਲ ਐਕਸਪ੍ਰੈਸ ਐਂਟਰੀ ਦੇ ਵਿੱਚ ਕੈਟਾਗਰੀ ਬੇਸ ਜਿਹੜਾ ਸਿਸਟਮ ਹੁੰਦਾ ਹੈ, ਉਹਦੇ ਉੱਤੇ ਸਭ ਦੀ ਨਜ਼ਰ ਹੁੰਦੀ ਹੈ। FSW, Federal Skilled Worker Program, CEC, Canadian Experience Class, ਉਸ ਤੋਂ ਇਲਾਵਾ FST, Federal Skilled Trade Worker Program। ਹੁਣ ਤੁਹਾਨੂੰ ਦੱਸ ਦਿੰਦੇ ਕਿ ਐਕਸਪ੍ਰੈਸ ਐਂਟਰੀ ਦੀਆਂ ਇਹਨਾਂ ਤਿੰਨ ਜਿਹੜੀਆਂ ਖਾਸ ਕਰਕੇ ਥੱਲੇ ਡਿਟੇਲਸ ਨੇ, ਉਹ ਬੜੀ ਚੰਗੀ ਤਰ੍ਹਾਂ ਐਕਸਪਲੇਨ ਤੁਹਾਨੂੰ ਕਰਨ ਜਾ ਰਿਹਾ, ਜਿਹਦੇ ਵਿੱਚ ਕੈਟਾਗਰੀ ਬੇਸਡ ਡਰਾਅ ਦੇ ਵਿੱਚ French, health care, STEAM, trade, transport ਤੇ ਐਗਰੀਕਲਚਰ। ਪਹਿਲਾਂ ਇਹ 6 ਜਿਹੜੇ ਕਹਿ ਸਕਦੇ ਸਟਰੀਮ ਸੀਗੀਆਂ, ਜਿਹਦੇ ਵਿੱਚ ਤੁਸੀਂ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਤੁਹਾਡਾ ਨਾਮ ਆਉਂਦਾ ਸੀਗਾ, ਤੁਸੀਂ ਕੈਨੇਡਾ ਦੇ ਵਿੱਚ ਪੀਆਰ ਲੈਂਦੇ ਸੀਗੇ। ਹੁਣ ਇੱਕ ਇੱਕ ਕਰਕੇ ਆਪਾਂ ਐਕਸਪਲੇਨ ਕਰਾਂਗੇ ਕਿ ਚੇਂਜਸ ਕੀ ਆਏ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਫ੍ਰੈਂਚ ਦੀ। French the same as it is ਆ। ਫ੍ਰੈਂਚ ਦੇ ਡਰਾਅ ਪਹਿਲਾਂ ਵੀ ਆ ਰਹੇ ਸੀਗੇ ਤੇ ਬਹੁਤ ਘੱਟ ਸੀਆਰ ਸਕੋਰ ਤੇ ਆ ਰਹੇ ਸੀਗੇ, ਤੇ ਹੁਣ ਵੀ ਫ੍ਰੈਂਚ ਦੇ ਡਰਾਅ ਆਉਣਗੇ। ਫ੍ਰੈਂਚ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ, ਯਾਨੀ ਕੋਈ ਤਬਦੀਲੀ ਨਹੀਂ ਆਈ, ਜੇਕਰ ਤੁਸੀਂ ਫ੍ਰੈਂਚ ਕੈਟਾਗਰੀ ਨਾਲ ਸੰਬੰਧਿਤ ਹੈਗੇ ਹੋ ਤਾਂ। ਉਸ ਤੋਂ ਬਾਅਦ ਹੈਲਥ ਕੇਅਰ ਦੀ ਗੱਲ ਆ ਜਾਂਦੀ। ਹੈਲਥ ਕੇਅਰ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ। ਜੇਕਰ ਹੈਲਥ ਕੇਅਰ ਦੀ ਗੱਲ ਕੀਤੀ ਜਾਵੇ, 6 ਆਕੂਪੇਸ਼ਨਸ ਜਿਹੜੇ ਆ ਇਹਦੇ ਵਿੱਚੋਂ ਰਿਮੂਵ ਕਰ ਦਿੱਤੇ ਗਏ, ਹਟਾ ਦਿੱਤੇ ਗਏ ਆ, ਤੇ 8 ਨਵੇਂ ਐਡੀਸ਼ਨ ਜਿਹੜੇ ਆ ਉਹ ਹੋਏ ਆ ਹੈਲਥ ਕੇਅਰ ਦੇ ਸੈਕਟਰ ਦੇ ਵਿੱਚ। ਹੁਣ ਜਿਹੜੇ 8 ਨਵੇਂ ਐਡੀਸ਼ਨ ਹੋਏ ਨੇ, ਉਹ ਤੁਸੀਂ ਆਪਣੀ ਸਕਰੀਨ ਦੇ ਉੱਤੇ ਐਡੀਸ਼ਨਸ ਜਿਹੜੇ ਆ ਉਹਨਾਂ ਦੀ ਡਿਟੇਲ ਜਿਹੜੀ ਹੈ ਉਹ ਦੇਖ ਵੀ ਸਕਦੇ ਹੈਗੇ ਹੋ। ਖਾਸ ਕਰਕੇ ਜਿਹੜੇ 8 ਓਕੂਪੇਸ਼ਨ ਐਡ ਹੋਏ ਨੇ, ਇਹਦੇ ਵਿੱਚ ਸੋਸ਼ਲ ਵਰਕਰਸ ਐਡ ਹੋਏ ਨੇ, ਵੈਟਸ ਫਾਰਮੇਸੀ ਟੈਕਨੀਸ਼ੀਅਨਸ ਐਡ ਹੋਏ ਨੇ, ਡੈਂਟਲ ਹਾਈਜੀਨਿਸਟ ਐਡ ਹੋਏ ਨੇ ਤੇ ਕਾਰਡੀਓ ਟੈਕਨੋਲੋਜਿਸਟ ਜਿਹੜੇ ਆ ਉਹ ਐਡ ਹੋਏ ਨੇ। ਸੋ ਇਹ ਜਿਹੜੇ ਨਵੇਂ ਐਡੀਸ਼ਨ ਹੈ ਉਹ ਹੈਗੇ ਨੇ, ਤੇ ਚਾਈਨੀਜ਼ ਮੈਡੀਸਿਨ ਸਣੇ ਹੋਰ ਕਈ ਜਿਹੜੇ 6 ਆਕੂਪੇਸ਼ਨਸ ਇਦਾਂ ਦੇ ਨੇ ਜਿਨ੍ਹਾਂ ਨੂੰ ਇਸ ਕੈਟਾਗਰੀ ਤੋਂ ਵਾਂਝੇ ਕਰ ਦਿੱਤਾ ਗਿਆ, ਕਹਿ ਸਕਦੇ ਕਿ ਇਸ ਤੋਂ ਹਟਾ ਦਿੱਤਾ ਗਿਆ ਹੈਗਾ। ਸੋ ਹੈਲਥ ਇੱਕ ਬਹੁਤ ਵੱਡੀ ਸਟਰੀਮ ਹੈ। ਹੈਲਥ ਦੀ ਗੱਲ ਆਪਾਂ ਕਰ ਲਈ। ਹੁਣ ਆਪਾਂ ਆ ਜਾਂਦੇ ਆ ਸਟਰੀਮ ਦੇ ਉੱਤੇ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਦੇ ਉੱਤੇ। ਇਹਦੇ ਵਿੱਚ ਬਹੁਤ ਵੱਡਾ ਬਦਲਾਅ, ਕਿਉਂਕਿ ਇਹਦੇ ਵਿੱਚ ਜਿੰਨੇ ਓਕੂਪੇਸ਼ਨ ਸੀਗੇ ਸਭ ਨੂੰ ਜਿਹੜਾ ਉਹ ਬਾਹਰ ਕਰ ਦਿੱਤਾ ਗਿਆ। ਖਾਸ ਕਰਕੇ IT ਦੇ ਜਿਹੜੇ ਵੀ ਸੀਗੇ ਇਹਦੇ ਵਿੱਚ ਨੌਕ ਕੋਡ ਸੀਗੇ, ਉਹਨਾਂ ਨੂੰ ਰਿਮੂਵ ਕਰਕੇ 19 ਆਕੂਪੇਸ਼ਨਸ ਜਿਹੜੇ ਨੇ ਉਹਨਾਂ ਨੂੰ ਪੂਰੀ ਤਰੀਕੇ ਦੇ ਨਾਲ ਇਸ ਸਟਰੀਮ ਤੋਂ ਬਾਹਰ ਕਰ ਦਿੱਤਾ ਗਿਆ ਹੈ, ਤੇ ਸਿਰਫ ਸਾਈਬਰ ਸਿਕਿਉਰਿਟੀ ਜਿਹੜੀ ਹੈ ਉਹਨੂੰ ਹੀ ਇੱਥੇ ਜਿਉਂਦਾ ਰੱਖਿਆ ਗਿਆ ਹੈ ਤੇ ਉਹਨੂੰ ਹੀ ਸਿਰਫ ਜਿਹੜਾ ਉਹ ਐਡ ਔਨ ਕੀਤਾ ਗਿਆ ਹੈ। ਉਸ ਤੋਂ ਇਲਾਵਾ ਆਪਣੀ ਸਕਰੀਨ ਦੇ ਉੱਤੇ ਦੇਖੋ, ਮੈਂ ਤੁਹਾਨੂੰ ਬੜਾ ਕਲੀਅਰਲੀ ਮੈਂਸ਼ਨ ਕੀਤਾ ਹੋਇਆ ਹੈ ਕਿ ਇੱਕ ਨੌਕ ਕੋਡ ਹੈ 63100, ਜਿਹੜਾ ਕਿ ਟੀਅਰ 3 ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਇੰਸ਼ੋਰੈਂਸ ਏਜੰਟਸ ਐਂਡ ਬ੍ਰੋਕਰਸ ਜਿਹੜੇ ਨੇ ਉਹਨਾਂ ਨੂੰ ਇੱਥੇ ਐਡ ਕਰ ਦਿੱਤਾ ਗਿਆ ਹੈ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਦੀ ਕੈਟਾਗਰੀ ਦੇ ਵਿੱਚ, ਤੇ ਉਸ ਤੋਂ ਇਲਾਵਾ ਸਾਈਬਰ ਸਿਕਿਉਰਿਟੀ ਜਿਹੜੀ ਹੈ ਉਹਨੂੰ ਪਿਛਲੇ ਦੇ ਵਿੱਚੋਂ ਰੱਖਿਆ ਗਿਆ, ਯਾਨੀ ਕਿ 19 ਆਕੂਪੇਸ਼ਨਸ ਜਿਹੜੇ ਆ ਉਹਨਾਂ ਨੂੰ ਹਟਾ ਦਿੱਤਾ ਗਿਆ ਹੈਗਾ ਵਾ। ਹੁਣ ਆ ਜਾਂਦੇ ਆ ਟ੍ਰੇਡ ਦੇ ਉੱਤੇ। ਟ੍ਰੇਡ ਦੇ ਵਿੱਚ ਵੀ ਬਹੁਤ ਵੱਡੇ ਚੇਂਜਸ। ਪਹਿਲਾਂ ਟ੍ਰੇਡ ਦੇ ਵਿੱਚ 10 ਆਕੂਪੇਸ਼ਨਸ ਐਡ ਸੀਗੇ, ਹੁਣ ਉਹਦੇ ਵਿੱਚ 25 ਨਵੇਂ, ਮਤਲਬ 15 ਆਕੂਪੇਸ਼ਨਸ ਐਡ ਕਰਕੇ ਇਹਨੂੰ 25 ਆਕੂਪੇਸ਼ਨਸ ਜਿਹੜੇ ਆ ਉਹ ਕਰ ਦਿੱਤਾ ਗਿਆ ਹੈ। ਯਾਨੀ ਕਿ ਟ੍ਰੇਡ ਦੇ ਵਿੱਚ ਹੁਣ ਕੁੱਕ ਸਣੇ ਹੋਰ ਕਈ ਨਵੇਂ ਆਕੂਪੇਸ਼ਨਸ ਜਿਹੜੇ ਆ ਉਹ ਐਡ ਕੀਤੇ ਆ। ਇਹਦੇ ਵਿੱਚ ਟ੍ਰੇਡ ਦੇ ਵਿੱਚ ਹੁਣ machinist and machining and tooling inspector ਆ ਜਾਂਦਾ ਹੈ। ਉਸ ਤੋਂ ਬਾਅਦ ਕੁਕਸ ਨੂੰ ਐਡ ਕਰ ਦਿੱਤਾ ਗਿਆ, ਜਿਹਦਾ ਨੌਕ ਕੋਡ 63200 ਹੈ। ਕੰਸਟਰਕਸ਼ਨ ਐਸਟੀਮੇਟਰਸ ਨੂੰ ਐਡ ਕਰ ਦਿੱਤਾ ਗਿਆ ਹੈ। ਕੰਟਰੈਕਟਰ ਤੇ ਸੁਪਰਵਾਈਜ਼ਰਸ ਨੂੰ ਐਡ ਕਰ ਦਿੱਤਾ ਗਿਆ ਹੈ। ਫਲੋਰ ਕਵਰਿੰਗ ਇੰਸਟਾਲੇਸ਼ਨ ਨੂੰ ਐਡ ਕਰ ਦਿੱਤਾ ਗਿਆ ਹੈ। ਪੇਂਟਰਸ ਐਂਡ ਡੈਕੋਰੇਟਰਸ ਨੂੰ ਐਡ ਕਰ ਦਿੱਤਾ ਗਿਆ। Roof and ਰੂਫ ਐਂਡ ਸ਼ਿੰਗਲਸ ਨੂੰ ਐਡ ਕਰ ਦਿੱਤਾ ਗਿਆ, ਕੰਕਰੀਟ ਫਿਨਿਸ਼ਰ ਨੂੰ ਐਡ ਕਰ ਦਿੱਤਾ ਗਿਆ ਹੈ ਤੇ other technical trade and related occupations ਜਿਹੜੇ ਨੇ, ਉਹ ਵੀ ਇਹਦੇ ਵਿੱਚ ਹੈਗੇ ਨੇ। ਸੋ ਟੋਟਲ ਓਵਰਆਲ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਵੀ ਬਹੁਤ ਵੱਡਾ ਬਦਲਾਅ ਜਿਹੜਾ ਹੈ ਉਹ ਆਇਆ ਹੈਗਾ ਵਾ। ਚਲੋ ਜੀ, ਹੁਣ ਆਪਾਂ ਆ ਜਾਂਦੇ ਆ ਟਰਾਂਸਪੋਰਟ ਦੇ ਉੱਤੇ, ਜਿਹੜਾ ਪੰਜਵੇਂ ਨੰਬਰ ਤੇ ਹੈ। ਪਹਿਲਾਂ ਜਿਹੜੀ ਟਰਾਂਸਪੋਰਟ ਦੀ ਕੈਟਾਗਰੀ ਸੀ, ਉਹਨੂੰ ਪੂਰੀ ਤਰੀਕੇ ਨਾਲ ਰਿਮੂਵ ਕਰ ਦਿੱਤਾ ਗਿਆ। ਇੱਕ ਬਹੁਤ ਵੱਡਾ ਚੇਂਜ ਇਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੇ ਆਪਣੇ ਡਰਾਈਵਰ ਭਰਾ ਨੇ, ਭਾਵੇਂ ਉਹ ਟੈਕਸੀ ਚਲਾਉਂਦੇ ਨੇ, ਭਾਵੇਂ ਉਹ ਟਰੱਕ ਚਲਾਉਂਦੇ ਨੇ ਜਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਟਰਾਂਸਪੋਰਟ ਦੇ ਨਾਲ ਜੁੜੇ ਹੋਏ ਨੇ, ਹੁਣ ਟਰਾਂਸਪੋਰਟ ਆਕੂਪੇਸ਼ਨਸ ਦੇ ਵਿੱਚ ਪੀਆਰ ਦੀ ਗੱਲ ਜੇ ਆਪਾਂ ਕਰ ਲਈਏ ਤੇ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਹੁਣ ਉਹਨਾਂ ਨੂੰ ਪੂਰੀ ਤਰੀਕੇ ਨਾਲ ਰਿਮੂਵ ਕਰ ਦਿੱਤਾ ਗਿਆ ਹੈਗਾ ਹੈ। ਸੋ ਬਹੁਤ ਵੱਡੀ ਚੇਂਜ ਹੈ, ਖਾਸ ਕਰਕੇ ਬਹੁਤ ਵੱਡਾ ਸੈਟਬੈਕ ਜਿਹੜਾ ਹੈ ਉਹ ਟਰਾਂਸਪੋਰਟ ਵਾਲਿਆਂ ਵਾਸਤੇ ਹੈ, ਕਿਉਂਕਿ ਟਰਾਂਸਪੋਰਟ ਇੱਕ ਬਹੁਤ ਵਾਈਡ ਰੇਂਜ ਦਾ ਆਕੂਪੇਸ਼ਨਸ ਹੈ ਕੈਨੇਡਾ ਦੇ ਵਿੱਚ ਤੇ ਖਾਸ ਕਰਕੇ ਕਈ ਬੜੇ ਸ਼ੌਂਕ ਦੇ ਨਾਲ ਵੀ ਜਿਹੜਾ ਕਹਿ ਸਕਦੇ ਡਰਾਈਵਿੰਗ ਕਰਨ ਦਾ ਕਈ ਸ਼ੌਂਕ ਵੀ ਰੱਖਦੇ ਨੇ। ਸੋ ਖਾਸ ਕਰਕੇ ਜਿਹੜੇ ਇਸ ਆਕੂਪੇਸ਼ਨਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵਾਸਤੇ ਬੈਡ ਨਿਊਜ਼ ਕਹੀ ਜਾ ਸਕਦੀ ਹੈ। ਹੁਣ ਆ ਜਾਂਦੇ ਆਪਾਂ ਐਗਰੀਕਲਚਰ ਦੇ ਵਿੱਚ। ਐਗਰੀਕਲਚਰ ਨੂੰ ਜਿਉਂਦਾ ਰੱਖਿਆ ਗਿਆ ਹੈ, ਪਰ ਬਹੁਤ ਕਹਿ ਸਕਦੇ ਕਿ ਵੱਡਾ ਐਗਰੀਕਲਚਰ ਦੇ ਨਾਲ ਵੀ ਦਰੋਹ ਕੀਤਾ ਗਿਆ, ਕਿਉਂਕਿ ਇੱਥੇ ਤਿੰਨ ਪਹਿਲਾਂ ਆਕੂਪੇਸ਼ਨ ਸੀਗੇ ਤੇ ਉਹਦੇ ਵਿੱਚੋਂ ਇਹਨਾਂ ਨੇ ਸਿਰਫ ਇੱਕ ਹੀ ਰੱਖਿਆ ਗਿਆ, ਜਿਹੜਾ ਬੁੱਚਰ ਕੈਟਾਗਰੀ ਹੈ, ਸਿਰਫ ਉਹਨੂੰ ਰੱਖਿਆ ਗਿਆ। ਅਦਰਵਾਈਜ਼ ਜਿਹੜੇ ਦੂਜੇ ਦੋ ਹੋਰ ਨੇ, ਉਹਨਾਂ ਨੂੰ ਇੱਥੋਂ ਰਿਮੂਵ ਕਰ ਦਿੱਤਾ ਗਿਆ ਹੈਗਾ ਹੈ। ਸੋ ਐਗਰੀਕਲਚਰ ਵਾਸਤੇ ਜਿਹੜੀ ਹੈ ਉਹ ਕਹਿ ਸਕਦੇ ਕਿ ਇੱਕ ਮਾੜੀ ਖਬਰ ਹੈ, ਯਾਨੀ ਕਿ ਸਿਰਫ NOC code 63201, ਜਿਹਨੂੰ TR3 ਦੀ ਕੈਟਾਗਰੀ ਚ ਲਿਆ ਜਾਂਦਾ, ਸਿਰਫ ਉਹਨਾਂ ਨੂੰ ਰੱਖਿਆ ਗਿਆ, ਯਾਨੀ ਕਿ ਬੁੱਚਰ, ਰਿਟੇਲ ਐਂਡ ਹੋਲਸੇਲਰ, ਉਹਨਾਂ ਨੂੰ ਰੱਖਿਆ ਗਿਆ। ਅਦਰਵਾਈਜ਼ ਸਾਰਿਆਂ ਨੂੰ ਹਟਾ ਦਿੱਤਾ ਗਿਆ ਐਗਰੀਕਲਚਰ ਚੋਂ। ਚਲੋ ਜੀ, ਹੁਣ ਐਗਰੀਕਲਚਰ ਤੋਂ ਬਾਅਦ ਆ ਜਾਂਦੇ ਆ ਐਜੂਕੇਸ਼ਨ ਵਾਲੇ ਪਾਸੇ ਨੂੰ, ਜਿਹੜਾ ਇੱਕ ਬਹੁਤ ਵੱਡਾ ਚੇਂਜ ਕਹਿ ਸਕਦੇ ਆ ਕਿ ਕੀਤਾ ਗਿਆ ਹੈ। ਕੈਟਾਗਰੀ ਬੇਸ ਦੇ ਵਿੱਚ ਐਜੂਕੇਸ਼ਨ ਆਕੂਪੇਸ਼ਨਸ ਜਿਹੜਾ ਨਵਾਂ ਐਡ ਕੀਤਾ ਗਿਆ, ਉਹਦੇ ਵਿੱਚ ਪੰਜ ਨਵੇਂ NOC code ਨੇ: 43100, 42203, 42202, 41221, 41220। ਇਹਦੇ ਵਿੱਚ ਜੇਕਰ ਆਪਾਂ ਇੱਕ ਇੱਕ ਕਰਕੇ ਕਰਾਂਗੇ ਤਾਂ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਸਕਰੀਨ ਦੇ ਉੱਤੇ ਦਿੱਤਾ ਹੋਇਆ, ਜਾ ਕੇ ਤੁਸੀਂ ਆਰਾਮ ਦੇ ਨਾਲ ਚੈੱਕ ਕਰੋ ਤਾਂ ਕਿ ਤੁਹਾਨੂੰ ਕਲੀਅਰ ਹੋ ਜਾਵੇਗਾ ਕਿ ਜੇਕਰ ਤੁਸੀਂ ਇਹਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਆਰਾਮ ਦੇ ਨਾਲ ਹੁਣ ਕੈਨੇਡਾ ਦੇ ਵਿੱਚ ਪੀਆਰ ਹੋ ਸਕਦੇ ਹੋ। ਇਹਦੇ ਵਿੱਚ ਅਰਲੀ ਚਾਈਲਡਹੁੱਡ ਐਜੂਕੇਟਰ ਤੇ ਅਸਿਸਟੈਂਟ ਜਿਹੜੇ ਨੇ, ਉਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਣ ਵਾਲਾ ਹੈ, ਕਿਉਂਕਿ ਹੁਣ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਇਹਨਾਂ ਦਾ ਨਾਮ ਵੀ ਆਏਗਾ। ਸੈਕੰਡਰੀ ਸਕੂਲ ਟੀਚਰਸ ਜਿਹੜੇ ਨੇ, ਉਹਨਾਂ ਨੂੰ ਐਡ ਕੀਤਾ ਗਿਆ। Elementary school and kindergarten teachers ਜਿਹੜੇ ਨੇ, ਉਹਨਾਂ ਨੂੰ ਐਡ ਕੀਤਾ ਗਿਆ। ਉਸ ਤੋਂ ਬਾਅਦ ਇੰਸਟ੍ਰਕਟਰ ਆਫ ਪਰਸਨਸ ਵਿਦ ਡਿਸੇਬਿਲਿਟੀ ਜਿਹੜੇ ਆ, ਉਹਨਾਂ ਨੂੰ ਐਡ ਕੀਤਾ ਗਿਆ ਤੇ elementary and secondary school teacher assistant ਜਿਹੜੇ ਆ, ਉਹਨਾਂ ਨੂੰ ਐਡ ਕੀਤਾ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੇਂਜ, ਯਾਨੀ ਕਿ ਕਹਿ ਸਕਦਾ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਚੇਂਜ ਹੋਏ, Visitor Visa ਨੂੰ ਲੈ ਕੇ, Tourist Visa ਨੂੰ ਲੈ ਕੇ ਕਈ ਤਰ੍ਹਾਂ ਦੇ ਚੇਂਜ, ਉਸ ਤੋਂ ਬਾਅਦ ਸਟੂਡੈਂਟ ਨੂੰ ਲੈ ਕੇ ਕੈਪ, ਤੇ ਹੁਣ ਫਾਈਨਲੀ ਬਚੀ ਹੋਈ ਸੀਗੀ ਇੱਕ ਪੀਆਰ ਦੀ ਕੈਟਾਗਰੀ ਐਕਸਪ੍ਰੈਸ ਐਂਟਰੀ। ਹੁਣ ਐਕਸਪ੍ਰੈਸ ਐਂਟਰੀ ਦੇ ਉੱਤੇ ਵੀ ਇੱਕ ਬਹੁਤ ਵੱਡੀ, ਕਹਿ ਸਕਦੇ ਆ ਕਿ ਬ੍ਰੇਕਿੰਗ ਅਪਡੇਟ ਜਿਹੜੀ ਉਹ ਅੱਜ ਸਾਹਮਣੇ ਹੈ। ਫਿਰ ਵੀ ਤੁਹਾਡਾ ਕਿਸੇ ਤਰ੍ਹਾਂ ਦਾ ਕੁਐਸਚਨ ਹੈ, WhatsApp ਦਾ ਨੰਬਰ ਦਿੱਤਾ ਹੋਇਆ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।